ਪੰਜਾਬ 'ਚ ਮਹਿਲਾ ਕਮਿਸ਼ਨ ਦਾ ਅਹੁਦਾ ਪਿਛਲੇ ਕਾਫੀ ਲੰਬੇ ਸਮੇਂ ਤੋਂ ਖਾਲੀ ਪਿਆ ਸੀ, ਕਿਉਂਕਿ ਮਨੀਸ਼ਾ ਗੁਲਾਟੀ ਆਪਣੀ ਟਰਮ ਪੂਰੀ ਕਰ ਗਈ ਸੀ। ਉਸ ਤੋਂ ਬਾਅਦ ਪੰਜਾਬ ਸਰਕਾਰ ਦੇ ਵੱਲੋਂ ਕਿਸੇ ਵੀ ਔਰਤ ਨੂੰ ਇਸ ਅਹੁਦੇ ਤੇ ਵਿਰਾਜਮਾਨ ਨਹੀਂ ਕੀਤਾ ਸੀ। ਪਰ ਗੱਲ ਕਰਦੇ ਹਾਂ ਅੱਜ ਮੋਹਾਲੀ 'ਚ ਰਾਜ ਲਾਲੀ ਗਿੱਲ ਨੂੰ ਪੰਜਾਬ ਦੀ ਮਹਿਲਾ ਕਮਿਸ਼ਨ ਦਾ ਅਹੁਦਾ ਸੰਭਾਲ ਦਿੱਤਾ ਗਿਆ ਹੈ ਤੇ ਅੱਜ ਰਸਮੀ ਤੌਰ ਤੇ ਉਹਨਾਂ ਨੇ ਇਹ ਅਹੁਦਾ ਵੀ ਸੰਭਾਲ ਲਿੱਤਾ ਹੈ। ਇਸ ਮੌਕੇ ਪੰਜਾਬ ਦੇ ਕੈਬਨਿਟ ਮੰਤਰੀ ਮੀਤ ਹੇਅਰ ਅਤੇ ਫਰੀਦਕੋਟ ਤੋਂ ਲੋਕ ਸਭਾ ਦੇ ਉਮੀਦਵਾਰ ਕਰਮਜੀਤ ਅਨਮੋਲ ਵਿਸ਼ੇਸ਼ ਤੌਰ ਤੇ ਉਹਨਾਂ ਨੂੰ ਅਹੁਦਾ ਸੰਭਾਲਣ ਦੇ ਵਿੱਚ ਹਾਜ਼ਰ ਰਹੇ। ਉਹਨਾਂ ਨੇ ਮੂੰਹ ਮਿੱਠਾ ਕਰਵਾ ਕੇ ਰਾਜ ਲਾਲੀ ਗਿੱਲ ਨੂੰ ਅਹੁਦਾ ਸੰਭਾਲਿਆ। ਆਓ ਤੁਹਾਨੂੰ ਲੈ ਚੱਲਦੇ ਹਾਂ ਸਿੱਧਾ ਹੀ ਮੋਹਾਲੀ 'ਚ ਤੇ ਦਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰਾਂ। ਮਹਿਲਾ ਕਮਿਸ਼ਨ ਕੀ ਕਹਿੰਦੀ ਹੈ, ਕੈਬਨਿਟ ਮੰਤਰੀ ਕੀ ਕਹਿੰਦੇ ਨੇ, ਕਰਮਜੀਤ ਅਨਮੋਲ ਕੀ ਕਹਿੰਦਾ, ਉਹ ਵੀ ਤੁਹਾਨੂੰ ਸੁਣਾਵਾਂਗੇ। ਸਭ ਤੋਂ ਪਹਿਲਾਂ ਦੇਖੋ ਇਹ ਲਾਈਵ ਤਸਵੀਰਾਂ।
ਭਾਈ, ਇੱਧਰ ਜੀ। ਠੀਕ ਹੈ ਸਰ, thank you sir.
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ I would like to thank ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਪਾਰਟੀ ਦੇ ਐਂਡ ਆਨਰੇਬਲ ਸੀਐਮ ਭਗਵੰਤ ਮਾਨ ਸਾਹਿਬ ਤੇ ਸੰਦੀਪ ਪਾਠਕ ਜੀ, ਜਿਨ੍ਹਾਂ ਨੇ ਮੈਨੂੰ ਇਹ ਰਿਸਪੌਂਸਿਬਿਲਿਟੀ ਦਿੱਤੀ ਹੈ। And of course it's a very huge responsibility. ਮੈਂ ਸਮਝਦੀ ਹਾਂ ਇਸ ਦੀ ਗਹਿਰਾਈ ਨੂੰ ਵੀ। ਮੈਂ ਸ਼ੁਰੂ ਤੋਂ ਹੀ ਪਾਰਟੀ ਦੇ ਨਾਲ ਕੰਮ ਕੀਤਾ, ਵਿਮਨ ਵਿੰਗ ਦੇ ਪ੍ਰੈਜ਼ੀਡੈਂਟ ਵੀ ਰਹੀ ਹਾਂ, ਜ਼ੋਨ 'ਚ ਵੀ ਕੰਮ ਕੀਤਾ। ਅਸੀਂ ਪਿੰਡਾਂ ਪਿੰਡਾਂ 'ਚ ਗਏ, ਘਰ ਘਰ 'ਚ ਗਏ ਤੇ ਸਾਨੂੰ ਇਸ ਦੀ ਮੁਸ਼ਕਿਲਾਂ ਬਹੁਤ ਅੱਛੀ ਤਰ੍ਹਾਂ ਪਤਾ ਨੇ ਕਿ ਇਸ ਟਾਈਮ ਦੇ ਕੀ ਹਾਲਾਤ ਨੇ ਘਰਾਂ ਦੇ ਵੀ। ਤੇ ਮੈਂ ਪੂਰੀ ਕੋਸ਼ਿਸ਼ ਕਰਾਂਗੀ ਆਪਣੀ ਇਸ ਪਾਰਟੀ ਦੇ ਇਸ ਡਿਊਟੀ ਦੀ ਰਿਸਪੌਂਸਿਬਿਲਿਟੀ ਨਿਭਾਉਣ ਦੇ ਲਈ ਤਨਦੇਹੀ ਨਾਲ ਨਿਭਾਵਾਂਗੀ।
ਮੈਮ, ਪਾਰਟੀ ਦੇ ਫਾਊਂਡਰ ਮੈਂਬਰ ਤੋਂ ਲੈ ਕੇ ਇੱਥੋਂ ਤੱਕ ਦਾ ਸਫ਼ਰ ਕਿਵੇਂ ਦਾ ਰਿਹਾ ਤੁਹਾਡਾ?
ਬਹੁਤ ਵਧੀਆ ਰਿਹਾ। ਮੈਂ ਜੁਆਇਨ ਕੀਤਾ ਸੀ ਐਜ਼ ਅ ਵੋਲੰਟੀਅਰ, ਦਰੀਆਂ ਵਿਛਾਈਆਂ ਨੇ, ਝੰਡੇ ਚੱਕੇ ਨੇ, ਪੁਲਿਸ ਦੇ ਡੰਡੇ ਖਾਧੇ ਨੇ, ਧਰਨੇ ਲਾਏ ਨੇ। ਉਸ ਤੋਂ ਬਾਅਦ ਪਾਰਟੀ ਨੇ ਮੈਨੂੰ ਜ਼ੋਨ ਦੀ ਰਿਸਪੌਂਸਿਬਿਲਿਟੀ ਦਿੱਤੀ ਔਰ ਕੰਮ ਨੂੰ ਦੇਖਦੇ ਹੋਏ ਉਹਨਾਂ ਨੇ ਮੈਨੂੰ ਵਿਮਨ ਵਿੰਗ ਦਾ ਪ੍ਰੈਜ਼ੀਡੈਂਟ ਬਣਾਇਆ। ਔਰ ਉਸ ਤੋਂ ਬਾਅਦ ਵੀ ਅਸੀਂ ਪਾਰਟੀ ਜਿੱਥੇ ਜਿੱਥੇ ਸਾਡੀ ਸੇਵਾ ਲਾਉਂਦੇ ਰਹੇ, ਅਸੀਂ ਪਾਰਟੀ ਦੀ ਕਰਦੇ ਰਹੇ। And I am grateful to the party, to all my leaders ਕਿ ਅੱਜ ਐਡੀ ਵੱਡੀ ਰਿਸਪੌਂਸਿਬਿਲਿਟੀ ਮਿਲੀ।
ਵੂਮਨ ਸੇਫਟੀ ਨੂੰ ਤੁਸੀਂ ਕਿਵੇਂ ਦੇਖਦੇ ਹੋ ਤੇ ਕੀ ਕੀ ਕੰਮ ਕਰੋਗੇ ਇਸ ਡਾਇਰੈਕਸ਼ਨ ਦੇ ਵਿੱਚ? ਬੜੀ ਵੱਡੀ ਜ਼ਿੰਮੇਵਾਰੀ ਹੈ ਕਿਉਂਕਿ।
Women safety is the most important, safety ਵੀ ਔਰ ਵਿਮਨ ਦੀ ਇਕਨੋਮਿਕ ਇੰਡੀਪੈਂਡੈਂਸ ਵੀ ਔਰ ਬੱਚਿਆਂ ਦੀ, ਖਾਸ ਕਰਕੇ ਬੇਟੀਜ਼ ਦੀ ਐਜੂਕੇਸ਼ਨ ਐਂਡ ਸਪੋਰਟਸ, ਇਹਦੇ ਉੱਤੇ ਪੂਰਾ ਕੰਮ ਕਰਾਂਗੇ ਜੀ।
ਹੋਰ ਜਿਹੜਾ ਬੜਾ ਇੰਪੋਰਟੈਂਟ ਅਹੁਦਾ ਸੀਗਾ, ਮੈਡਮ ਨੇ ਸੰਭਾਲਿਆ, ਤੇ ਕਿਵੇਂ ਦੇਖਦੇ ਹੋ?
ਦੇਖੋ ਜੀ, ਮੈਂ ਜਿਵੇਂ ਪਹਿਲਾਂ ਮੈਮ ਨੇ ਕਿਹਾ ਕਿ ਮੈਂ ਵੋਲੰਟੀਅਰ ਤੋਂ ਲੈ ਕੇ ਬੜਾ ਕੰਮ ਕੀਤਾ, ਉਹਦੇ 'ਚ ਮੈਂ ਉਹੀ ਐਡ ਕਰੂੰਗਾ, ਕਿਉਂਕਿ ਹੋ ਸਕਦਾ ਹੈ ਕਈਆਂ ਨੇ ਅੱਜ ਜਦੋਂ ਅਖਬਾਰਾਂ ਦੀਆਂ ਸੁਰਖੀਆਂ ਬਣਿਆ ਹੋਊਗਾ, ਪਹਿਲੀ ਵਾਰ ਨਾਮ ਪੜ੍ਹਿਆ ਹੋਵੇ, ਪਰ ਇਹ ਜਿਹੜੀ ਕੁਰਸੀ ਹੈ, ਇਹ ਕਹਿ ਲਓ ਵੀ ਪਲੇਟ 'ਚ ਪਰੋਸ ਕੇ ਨਹੀਂ ਮਿਲੀ ਮੈਡਮ ਨੂੰ। ਮੈਂ ਪਿਛਲੇ ਤਕਰੀਬਨ 10 ਸਾਲ ਤੋਂ ਮੈਮ ਦੇ ਨਾਲ ਕੰਮ ਜਿਹੜਾ ਉਹ ਕੀਤਾ ਤੇ ਬੜੀ ਮਿਹਨਤ ਪਾਰਟੀ ਦੇ ਲਈ ਕੀਤੀ ਹੈ। ਉਤਰਾਅ ਚੜ੍ਹਾਅ ਵੀ ਬੜੇ ਆਏ ਪਾਰਟੀ 'ਚ ਤੇ ਬੜੇ ਲੋਕ ਸੀ ਜਿਹੜੇ ਸਾਨੂੰ ਛੱਡ ਕੇ ਚਲੇ ਗਏ, ਤੇ ਇਹ ਉਹਨਾਂ ਚੋਂ ਹੈ ਜਿਹੜੇ ਕੁਝ ਲੋਕ ਪਾਰਟੀ ਦੇ ਨਾਲ ਲਗਾਤਾਰ ਖੜ੍ਹੇ ਰਹੇ ਤੇ ਔਖੇ ਸਮੇਂ 'ਚ ਕੰਮ ਵੀ ਪਾਰਟੀ ਦੇ ਨਾਲ ਡਟ ਕੇ ਜਿਹੜਾ ਉਹ ਕੀਤਾ। ਤੇ ਮੈਂ ਧੰਨਵਾਦ ਕਰਦਾ ਅਰਵਿੰਦ ਕੇਜਰੀਵਾਲ ਜੀ ਦਾ, ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਉਸ ਮਿਹਨਤ ਦੀ ਕਦਰ ਕਰਦੇ ਹੋਏ ਅੱਜ ਇੱਕ ਬਹੁਤ ਵੱਡੀ ਕੁਰਸੀ ਜਿਹੜੀ ਹੈ ਰਾਜ ਲਾਲੀ ਗਿੱਲ ਜਿਹੜੇ ਮੈਮ ਹੈ ਉਹਨਾਂ ਨੂੰ ਦਿੱਤੀ ਹੈ। ਸੋ ਮੈਂ ਕੰਮ ਇਹਨਾਂ ਦਾ ਦੇਖਿਆ ਤੇ ਉਮੀਦ ਵੀ ਕਰਦਾ ਤੇ ਇਹੀ ਪ੍ਰਮਾਤਮਾ ਅੱਗੇ ਅਰਦਾਸ ਵੀ ਕਰਦਾ ਕਿ ਇਸ ਚੇਅਰ ਨੂੰ ਜਿਹੜਾ ਇਨਸਾਫ ਦੇਣਗੇ ਤੇ ਜਿਹੜੀਆਂ ਪੰਜਾਬ ਦੀਆਂ ਮਹਿਲਾਵਾਂ ਨੇ ਉਹਨਾਂ ਦੇ ਰਾਈਟਸ ਲਈ ਜਿਹੜਾ ਇਹ ਕੰਮ ਹੈ ਜਿਹੜਾ ਉਹ ਕਰਨਗੇ। ਸੋ ਮੈਂ ਮੈਮ ਨੂੰ ਬਹੁਤ ਵਧਾਈ ਦਿੰਦਾ ਤੇ ਜਿਹੜਾ ਅੱਜ ਉਹ ਚੇਅਰ ਤੇ ਜਿਹੜਾ ਬਿਰਾਜਮਾਨ ਹੋ।
Thank you ਜੀ, thank
ਪਹਿਲਾਂ ਤਾਂ ਤੁਸੀਂ ਮੈਡਮ ਬਾਰੇ ਵੀ ਦੱਸ ਦਿਓ, ਮੈਡਮ ਨੂੰ ਜਿਹੜੀ ਰਿਸਪੌਂਸਿਬਿਲਿਟੀ ਮਿਲੀ ਹੈ।
ਜੀ, ਮੇਰੇ ਵੱਲੋਂ ਬਹੁਤ ਬਹੁਤ ਵਧਾਈਆਂ ਮੈਡਮ ਰਾਜ ਲਾਲੀ ਗਿੱਲ ਜੀ ਨੂੰ। ਬੜੇ ਅੱਛੇ ਇਨਸਾਨ ਨੇ ਔਰ ਪੂਰੀ ਉਮੀਦ ਹੈ ਕਿ ਇਹ ਇਸ ਕੁਰਸੀ ਨਾਲ ਇਨਸਾਫ ਕਰਨਗੇ। ਔਰ ਬੜੇ ਸੁਲਝੇ ਹੋਏ ਇਨਸਾਨ ਨੇ, ਕਾਫੀ ਦੇਰ ਤੋਂ ਇਹਨਾਂ ਨੂੰ ਜਾਣਦਾ ਤੇ ਮੇਰੇ ਵੱਲੋਂ ਬੈਸਟ ਵਿਸ਼ਿਜ਼।
ਅੱਛਾ, ਤੁਹਾਨੂੰ ਵੀ ਬੜੀ ਵੱਡੀ ਜ਼ਿੰਮੇਵਾਰੀ ਮਿਲੀ ਹੈ ਜੀ, ਕਿਵੇਂ ਦੇਖ ਰਹੇ ਹੋ, ਨਵੀਂ ਇਨਿੰਗਸ ਸ਼ੁਰੂ ਕਰਨ ਜਾ ਰਹੇ ਹੋ?
ਜੀ, ਦੇਖੋ, ਸਭ ਤੋਂ ਪਹਿਲਾਂ ਤਾਂ ਮੈਨੂੰ ਮੇਰੀ ਬੜੀ ਖੁਸ਼ਕਿਸਮਤੀ ਹੈ ਕਿ ਮੈਨੂੰ ਬਾਬਾ ਫਰੀਦ ਜੀ ਦੀ ਧਰਤੀ ਤੋਂ ਟਿਕਟ ਮਿਲੀ ਹੈ ਤੇ ਦੂਜਾ ਭਗਵੰਤ ਸਿੰਘ ਮਾਨ ਐਂਡ ਕੇਜਰੀਵਾਲ ਸਾਹਿਬ ਨੇ ਇੰਨਾ ਮੇਰੇ ਤੇ ਵਿਸ਼ਵਾਸ ਜਤਾਇਆ ਕਿ ਮੈਨੂੰ ਉੱਥੋਂ ਟਿਕਟ ਦਿੱਤੀ ਔਰ ਮੈਂ ਪੂਰੀ ਕੋਸ਼ਿਸ਼ ਕਰੂੰਗਾ ਜੀ ਲੋਕਾਂ ਦੀਆਂ ਉਮੀਦਾਂ ਤੇ ਖਰਾ।
ਤੁਸੀਂ ਦੇਖਿਆ ਕਿ ਪੰਜਾਬ ਦੇ ਕੈਬਨਿਟ ਮੰਤਰੀ ਮੀਤ ਹੇਅਰ ਦੇ ਅਤੇ ਕਰਮਜੀਤ ਅਨਮੋਲ ਦੇ ਵੱਲੋਂ ਰਾਜ ਲਾਲੀ ਗਿੱਲ ਨੂੰ ਪੰਜਾਬ ਦੀ ਮਹਿਲਾ ਕਮਿਸ਼ਨ ਬਣਨ ਤੇ, ਚੇਅਰਮੈਨ ਬਣਨ ਤੇ ਮੁਬਾਰਕਬਾਦ ਦਿੱਤੀ। ਉੱਥੇ ਹੀ ਪੰਜਾਬ ਦੀ ਮਹਿਲਾ ਕਮਿਸ਼ਨ ਨੇ ਸਾਡੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਸਭ ਤੋਂ ਪਹਿਲਾਂ ਮੇਰਾ ਉਪਰਾਲਾ ਜਿਹੜਾ ਪੰਜਾਬ 'ਚ ਔਰਤਾਂ ਦੇ ਨਾਲ ਅਤਿਆਚਾਰ ਹੋ ਰਿਹਾ, ਉਸ ਨੂੰ ਰੋਕਣਾ ਹੋਵੇਗਾ ਅਤੇ ਸਕੂਲਾਂ ਦੇ ਵਿੱਚ ਲੜਕੀਆਂ ਦੀ ਸਿੱਖਿਆ ਨੂੰ ਵੀ ਉਹਨਾਂ ਨੇ ਤਵੱਜੋ ਦਿੱਤੀ ਹੈ। ਹੁਣ ਦੇਖਣਾ ਹੋਵੇਗਾ ਕਿ ਆਪਣੇ ਵਾਅਦਿਆਂ ਤੇ ਰਾਜ ਲਾਲੀ ਗਿੱਲ ਕਿੰਨਾ ਖਰਾ ਉਤਰਦੀ ਹੈ, ਕਿ ਲੋਕ ਸਭਾ ਦੇ ਵਿੱਚ ਉਹ ਔਰਤਾਂ ਨੂੰ ਲੁਭਾਉਣ ਦੇ ਵਿੱਚ ਕਾਮਯਾਬ ਹੋਵੇਗੀ। 13 ਦੀਆਂ 13 ਲੋਕ ਸਭਾ ਦੀਆਂ ਸੀਟਾਂ ਕਿਆ ਆਮ ਆਦਮੀ ਪਾਰਟੀ ਜਿੱਤ ਸਕੇਗੀ? ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਮੋਹਾਲੀ ਤੋਂ Star News Punjabi ਦੇ ਲਈ ਡੇਵਿਡ ਵਰਮਾ ਦੀ ਖਾਸ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.